ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਅਮੀਰਾਂ ਦੀ ਨਗਰੀ ਵਜੋਂ ਜਾਣੇ ਜਾਂਦੇ ਸ਼ਹਿਰ ਵਾਈਟਰੌਕ ਨਗਰਪਾਲਿਕਾ ਦੇ ਦੋ ਕਾਉਂਸਲਰਾਂ ਵਾਸਤੇ ਹੋ ਰਹੀ ਉਪ ਚੋਣ ਦੇ ਵਿੱਚ 21 ਉਮੀਦਵਾਰ ਕੌਂਸਲਰ ਬਣਨ ਵਾਸਤੇ ਆਪਣੀ ਕਿਸਮਤ ਅਜਮਾ ਰਹੇ ਨੇ, ਜਿਨ੍ਹਾਂ ਦੇ ਵਿੱਚ ਦੋ ਪੰਜਾਬੀ ਜਸ ਸਿੰਘ ਧਾਲੀਵਾਲ ਅਤੇ ਮਨਦੀਪ ਸਿੰਘ ਸੰਧੂ ਅਤੇ ਦੋ ਪੰਜਾਬਣਾਂ ਸੂਜ਼ਨ ਬੈਂਸ ਅਤੇ ਇੰਦਰ ਬੁੱਟਰ ਵੀ ਚੋਣ ਜਿੱਤਣ ਦੇ ਲਈ ਸਖਤ ਮਿਹਨਤ ਕਰ ਰਹੇ ਨੇ। ਇਹ ਉਪਚੋਣ ਦੋ ਕੌਂਸਲਰਾਂ ਦੇ ਵੱਲੋਂ ਦਿੱਤੇ ਗਏ ਅਸਤੀਫੇ ਕਾਰਨ ਖਾਲੀ ਹੋਈਆਂ ਸੀਟਾਂ ਤੇ ਹੋ ਰਹੀ ਹੈ। ਵੋਟਾਂ 27 ਸਤੰਬਰ ਨੂੰ ਹੋਣਗੀਆਂ। ਦੱਸ ਦਈਏ ਕਿ ਤਕਰੀਬਨ 24,000 ਦੀ ਆਬਾਦੀ ਵਾਲੇ ਵਾਈਟ ਰੌਕ ਸ਼ਹਿਰ ਦਾ ਕਦੇ ਕੋਈ ਪੰਜਾਬੀ ਕੌਂਸਲਰ ਨਹੀਂ ਬਣਿਆ, ਪਰ ਇਸ ਵਾਰ ਪੰਜਾਬੀਆਂ ਦੇ ਵਿੱਚ ਇਸ ਉਪ ਚੋਣ ਦੇ ਪ੍ਰਤੀ ਭਾਰੀ ਦਿਲਚਸਪੀ ਪਾਈ ਜਾ ਰਹੀ ਹੈ। ਉੱਥੇ ਇਕੁਅਲ ਐਕਸੈਸ ਕਲੈਕਟਿਵ ਦੀ ਪ੍ਰਧਾਨ Susan Bains spinal cord injury British Columbia ਦੇ ਬੋਰਡ ਆਫ ਡਾਇਰੈਕਟਰਸ the member ਹੈ। ਇਸ ਦੇ ਨਾਲ ਹੀ ਕਿੱਤੇ ਵਜੋਂ ਨਰਸ ਇੰਦਰ ਬੂਟਰ ਐਜੂਕੇਟਰ ਤੇ ਕਮਿਊਨਿਟੀ ਐਡਵੋਕੇਟ ਹੈ। ਉੱਥੇ ਕੈਨੇਡਾ ਦੇ ਜੰਮਪਲ ਜਸ ਧਾਲੀਵਾਲ ਉੱਘੇ ਵਕੀਲ ਨੇ, ਜਦਕਿ ਮਨਦੀਪ ਸੰਧੂ ਚਾਰਟਰਡ ਪ੍ਰੋਫੈਸ਼ਨਲ ਅਕਾਊਂਟੈਂਟ ਨੇ। ਹੁਣ ਦੇਖਣਾ ਦਿਲਚਸਪ ਹੋਵੇਗਾ ਕਿ 27 ਸਤੰਬਰ ਨੂੰ ਕਿਹੜਾ ਉਮੀਦਵਾਰ ਵਾਈਟ ਰੌਕ ਦਾ ਕੌਂਸਲਰ ਬਣਨ ਦੇ ਵਿੱਚ ਸਫਲ ਹੁੰਦਾ ਹੈ।